ਤਾਂ ਜਦੋਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਕਿ ਅੱਜ ਬੰਦ ਕੀਤਾ ਜਾ ਰਿਹਾ ਕਿਸਾਨ ਜਥੇ ਵੱਲੋਂ, ਤੁਸੀਂ ਵੀ ਇੱਥੇ ਸਮਰਥਨ ਦੇਣ ਆਏ ਹੋ।
ਮੈਂ ਤਾਂ ਵੀਰ ਰੋਜ਼ ਇੱਥੇ ਹੀ ਹੁੰਦਾ, ਪੰਦਰਾਂ ਦਿਨ ਹੋ ਗਏ। ਅਸੀਂ ਸਾਰੇ ਹੀ ਇੱਥੇ ਗਿੱਲ ਸਾਹਿਬ, ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਵਾ, ਟੈਕਸੀ ਯੂਨੀਅਨ ਵਾਲੇ ਆ, ਸਾਰੇ ਭਰਾ। ਇੱਕ ਆਰਟੀਆਈ ਸੋਸ਼ਲ ਐਕਟਿਵਿਸਟ ਹੋਣ ਤੋਂ ਪਹਿਲਾਂ ਮੈਂ ਇੱਕ ਪੰਜਾਬੀ ਆ।
ਤਾਂ ਤਾਂ ਉੱਦਾਂ ਹੀ ਤੇਲ ਖਰਚਾ ਲੱਗ ਜਾਂਦਾ, ਉੱਦਾਂ ਫਿਰ ਫਿਰ ਟੋਲ ਟੈਕਸ ਨੂੰ ਦੇਣਾ ਪੈ ਜਾਂਦਾ ਵਾ।
ਸੱਠ ਕਿਲੋਮੀਟਰ ਕਹਿੰਦੇ ਆ ਕਿ ਸੱਠ ਕਿਲੋਮੀਟਰ ਤੋਂ ਪਹਿਲਾਂ ਕੋਈ ਦੂਜਾ ਟੋਲ ਨਹੀਂ ਹੋਣਾ ਚਾਹੀਦਾ। ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਥੇ ਇੱਕ ਇੱਥੇ ਹੋਰ ਟੋਲ ਹੈ।
ਭਗਵੰਤ ਮਾਨ ਸਰਕਾਰ ਨੇ ਜਿਹੜਾ ਕੀ ਹੈ ਬਾਕੀ ਟੋਲ ਪਲਾਜ਼ਾ ਬੰਦ ਕਰਾਤੇ, ਇਹਦਾ ਵੀ ਕਿਹਾ ਸੀ ਇਹ ਬੰਦ ਕਰਾਉਣ ਨੂੰ, ਪਰ ਇਹ ਬੰਦ ਕਿਉਂ ਨਹੀਂ ਹੋਇਆ?
ਇਹ ਤਾਂ ਭਗਵੰਤ ਮਾਨ ਸਾਹਿਬ ਹੀ ਜ਼ਿਆਦਾ ਦੱਸ ਸਕਦੇ ਆ ਕਿਉਂ ਲੋਕਾਂ ਕਿਉਂ ਲੋਕ ਕਹਿੰਦੇ ਫਿਰ ਉਹਨਾਂ ਨੂੰ B team, B team, B team. Bhagwant Mann ਸਾਹਿਬ ਜੇ ਇਹ ਬੰਦ ਕਰਾ ਦੇਣ ਨਾ, ਤਾਂ ਲੋਕ ਬੀ ਟੀਮ ਕਹਿਣਾ ਬੰਦ ਕਰ ਦੇਣ। ਮੈਂ ਆਪਣੇ ਪੰਜਾਬ ਨੂੰ ਪਿਆਰ ਕਰਦਾ, ਇਸ ਦੇਸ਼ ਦਾ ਵਾਂ, ਔਰ ਜਿਹੜਾ ਹਿੰਦੁਸਤਾਨ ਨੂੰ ਪਿਆਰ ਕਰਦਾ ਉਹਦੇ ਇੱਕ ਪਿਆਰ ਕਰਨ ਵਾਲਾ ਇੱਕ ਇਮੋਸ਼ਨਸ ਵੀ ਹੁੰਦੇ ਆ। ਜਿਹੜਾ ਸੋਚ ਕੇ ਦੇਖੋ, ਜੇ ਉਹਨੂੰ ਚਾਲੀ ਹਜ਼ਾਰ ਗੱਡੀ ਇੱਥੋਂ ਕਹਿੰਦੇ ਰੋਜ਼ ਲੰਘਦੀ ਹੈ, ਰੋਜ਼ ਘੱਟੋ ਘੱਟ ਸਵਾ ਕਰੋੜ ਤੋਂ ਡੇਢ ਕਰੋੜ ਰੁਪਇਆ ਰੋਜ਼ ਦਾ ਹੋ ਗਿਆ, ਮਹੀਨੇ ਦਾ ਸਾਢੇ ਚਾਰ ਤੋਂ ਪੰਜ ਕਰੋੜ, ਸਾਲ ਦਾ ਪੰਜ ਸੌ ਕਰੋੜ, ਪੰਜ ਸੌ ਕਰੋੜ ਰੁਪਇਆ ਇਸ ਟੋਲ ਟੈਕਸ ਤੋਂ। ਲੇਕਿਨ ਜਾਂਦਾ ਕਿੱਥੇ ਵੇ ਪੰਜ ਸੌ ਕਰੋੜ ਰੁਪਇਆ? ਤਾਂ ਇਸ ਟੋਲ ਟੈਕਸ ਦੀ, ਇਸ ਹਾਈਵੇ ਦੀ ਹਾਲਤ ਦੇਖੀਏ। ਜੇ ਆਪਾਂ ਇਹਨੂੰ ਬੇਕਾਰ ਕਹਿੰਦੇ ਆ, ਫਿਰ ਤਾਂ ਆਪਾਂ ਅਯੋਧਿਆ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਾਇਆ, ਉਹਦੇ ਰਸਤੇ ਛੋਟੇ ਵੱਡੇ ਕੀਤੇ, ਕਈਆਂ ਦੀ ਦੁਕਾਨਾਂ ਟੁੱਟੀਆਂ, ਕਈਆਂ ਦੇ ਮਕਾਨ ਟੁੱਟੇ, ਫਿਰ ਤਾਂ ਉਹ ਵੀ ਗਲਤ ਹੈ। ਇਹ ਲੋਕ ਜਿਹੜੇ ਇੱਥੇ ਸੌ, ਪੰਜਾਹ, ਦੋ ਸੌ ਕੰਮ ਕਰਦੇ ਹੋਣ, ਦੋ ਸੌ ਲੋਕ ਕੰਮ ਕਰਦੇ ਹੋਣਗੇ, ਲੇਕਿਨ ਡਾਕਾ ਚਾਲੀ ਹਜ਼ਾਰ ਬੰਦਿਆਂ ਤੇ ਹੈ। ਹੁਣ ਤੁਸੀਂ ਦੋ ਸੌ ਬੰਦਿਆਂ ਦਾ ਸੋਚੋਗੇ, ਚਾਲੀ ਹਜ਼ਾਰ ਬੰਦਿਆਂ ਦਾ ਸੋਚੋਗੇ?
Ladowal toll plaza ਦੇ ਗੌਰਵ Sacha Yadav ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇਖਦੇ ਹੋ ਇਹਦੇ ਮਹਿੰਗੇ ਟੋਲ ਪਲਾਜ਼ਾ ਨੂੰ ਤੇ ਅੱਜ ਜਿਹੜਾ ਕਿ ਤਾਲਾ ਲਾਉਣ ਜਾ ਰਹੇ ਨੇ, ਗੱਲਬਾਤ ਕਰਦੇ ਆਪਾਂ। ਕਿ- ਕਿਸ ਤਰ੍ਹਾਂ ਦੇ ਦਿਓ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਕਿ ਅੱਜ ਬੰਦ ਕੀਤਾ ਜਾ ਰਿਹਾ ਕਿਸਾਨ ਜਥੇ ਵੱਲੋਂ, ਤੁਸੀਂ ਵੀ ਇੱਥੇ ਸਮਰਥਨ ਦੇਣ ਆਏ ਹੋ।
ਮੈਂ ਤਾਂ ਵੀਰ ਰੋਜ਼ ਇੱਥੇ ਹੀ ਹੁੰਦਾ, ਪੰਦਰਾਂ ਦਿਨ ਹੋ ਗਏ। ਅਸੀਂ ਸਾਰੇ ਹੀ ਇੱਥੇ ਗਿੱਲ ਸਾਹਿਬ, ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਵਾ, ਟੈਕਸੀ ਯੂਨੀਅਨ ਵਾਲੇ ਆ, ਸਾਰੇ ਭਰਾ। ਇੱਕ ਆਰਟੀਆਈ ਸੋਸ਼ਲ ਐਕਟਿਵਿਸਟ ਹੋਣ ਦੇ ਤੋਂ ਪਹਿਲਾਂ ਮੈਂ ਇੱਕ ਪੰਜਾਬੀ ਆ। ਮੈਂ ਆਪਣੇ ਪੰਜਾਬ ਨੂੰ ਪਿਆਰ ਕਰਦਾ, ਇਸ ਦੇਸ਼ ਦਾ ਵਾਂ, ਔਰ ਜਿਹੜਾ ਹਿੰਦੁਸਤਾਨ ਨੂੰ ਪਿਆਰ ਕਰਦਾ ਉਹਦੇ ਇੱਕ ਪਿਆਰ ਕਰਨ ਵਾਲਾ ਇੱਕ ਇਮੋਸ਼ਨਸ ਵੀ ਹੁੰਦੇ ਆ। ਇਮੋਸ਼ਨਸ ਆ ਯਾਰ। ਇਹ ਟੋਲ ਟੈਕਸ ਬੈਰੀਅਰ Ladowal ਦਾ ਜਿਹੜਾ ਹੈਗਾ ਵਾ, ਇੱਥੇ ਇੰਨੀ ਕੁ ਜ਼ਬਰਦਸਤ ਲੁੱਟ ਹੈ, ਤਿੰਨ ਸੌ ਤੀਹ ਰੁਪਏ ਤੋਂ ਲੈ ਕੇ ਇੱਕੀ ਸੌ ਚਾਲੀ ਰੁਪਏ ਤੱਕ ਛੋਟੀ ਵੱਡੀ ਗੱਡੀ ਤੋਂ ਵਸੂਲਿਆ ਜਾਂਦਾ ਸਿਰਫ ਇਸ ਇਸ Ladowal toll tax barrier. ਜਿਹੜਾ ਸੋਚ ਕੇ ਦੇਖੋ, ਜੇ ਉਹਨੂੰ ਚਾਲੀ ਹਜ਼ਾਰ ਗੱਡੀ ਇੱਥੋਂ ਕਹਿੰਦੇ ਰੋਜ਼ ਲੰਘਦੀ ਹੈ, ਰੋਜ਼ ਘੱਟੋ ਘੱਟ ਸਵਾ ਕਰੋੜ ਤੋਂ ਡੇਢ ਕਰੋੜ ਰੁਪਇਆ ਰੋਜ਼ ਦਾ ਹੋ ਗਿਆ, ਮਹੀਨੇ ਦਾ ਸਾਢੇ ਚਾਰ ਤੋਂ ਪੰਜ ਕਰੋੜ, ਸਾਲ ਦਾ ਪੰਜ ਸੌ ਕਰੋੜ, ਪੰਜ ਸੌ ਕਰੋੜ ਰੁਪਇਆ ਇਸ ਟੋਲ ਟੈਕਸ ਤੋਂ। ਲੇਕਿਨ ਜਾਂਦਾ ਕਿੱਥੇ ਵੇ ਪੰਜ ਸੌ ਕਰੋੜ ਰੁਪਇਆ? ਤਾਂ ਇਸ ਟੋਲ ਟੈਕਸ ਦੀ, ਇਸ ਹਾਈਵੇ ਦੀ ਹਾਲਤ ਦੇਖੀਏ, ਸੜਕਾਂ ਟੁੱਟੀਆਂ, ਪੁਲ ਤੇ ਕੰਕਰੀਟ ਬੈਰੀਅਰ ਟੁੱਟੇ, ਜਿਹੜੇ ਸੀਵਰੇਜ ਦੇ ਢੱਕਣ ਆ, ਪਲੇਟਾਂ ਵਾ, ਸੀਵਰੇਜ ਬੰਦ, ਢੱਕਣ ਟੁੱਟੇ ਹੋਏ ਆ, ਕਦੀ ਸਫਾਈ ਨਹੀਂ ਹੋਈ, ਮਿੱਟੀ ਦਾ ਐਕਸੀਡੈਂਟ, ਪਤਾ ਨਹੀਂ ਕਿੰਨੇ ਐਕਸੀਡੈਂਟ ਹੁੰਦੇ ਆ, ਲਾਈਟਾਂ ਬੰਦ ਪਈਆਂ ਵਾ। ਉਹ ਪੈਸਾ ਜਾ ਕਿੱਥੇ ਰਿਹਾ?
ਸੋ ਅੱਜ ਵੀ ਅਸੀਂ ਇਹ ਕਹਿੰਦੇ ਆ ਕਿ ਟੋਲ ਘਟਾਇਆ ਜਾਵੇ, ਬੰਦ ਨਹੀਂ ਕਹਿੰਦੇ ਪਏ, ਘਟਾਇਆ ਜਾਵੇ ਕਹਿੰਦੇ ਪਏ ਆ, ਘਟਾਇਆ ਜਾਵੇ ਔਰ ਉਹ ਟੋਲ ਵਾਲਾ ਪੈਸਾ ਜਿਹੜਾ ਹੈਗਾ ਵਾ ਉਹ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਇਸ ਹਾਈਵੇ ਤੇ ਲਗਾਇਆ ਜਾਵੇ, ਇਹਦੀ ਮੇਨਟੇਨੈਂਸ ਤੇ ਲਗਾਇਆ ਜਾਵੇ। ਸਾਡਾ ਆ ਕਹਿਣਾ ਵਾ।
ਕਹਿੰਦੇ ਕਿ ਇੱਥੇ ਜਿਹੜੇ ਕੰਮ ਕਰਦੇ ਵਰਕਰ ਉੱਥੇ ਉਹਨਾਂ ਨੂੰ ਬੇ ਬੇਘਰ ਕਰ ਦਿੱਤਾ ਗਿਆ ਉਹਨਾਂ ਨੂੰ।
ਮੇਰੀ ਇੱਕ ਗੱਲ ਦਾ ਜਵਾਬ ਦਿਓ, ਜੇ ਆਪਾਂ ਇਹਨੂੰ ਬੇਘਰ ਕਹਿੰਦੇ ਆ ਫਿਰ ਤਾਂ ਆਪਾਂ ਅਯੋਧਿਆ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਾਇਆ, ਉਹਦੇ ਰਸਤੇ ਛੋਟੇ ਵੱਡੇ ਕੀਤੇ, ਕਈਆਂ ਦੀ ਦੁਕਾਨਾਂ ਟੁੱਟੀਆਂ, ਕਈਆਂ ਦੇ ਮਕਾਨ ਟੁੱਟੇ, ਫਿਰ ਤਾਂ ਉਹ ਵੀ ਗਲਤ ਹੈ।
ਹੂੰ ਹੂੰ
ਦੇਖੋ, ਅਸੀਂ ਕਿਸੇ ਨੂੰ ਇੱਥੇ ਗਲਤ ਨਹੀਂ ਕਹਿੰਦੇ। ਇਹ ਲੋਕ ਜਿਹੜੇ ਇੱਥੇ ਸੌ, ਪੰਜਾਹ, ਦੋ ਸੌ ਕੰਮ ਕਰਦੇ ਹੋਣਗੇ, ਦੋ ਸੌ ਲੋਕ ਕੰਮ ਕਰਦੇ ਹੋਣਗੇ, ਲੇਕਿਨ ਡਾਕਾ ਚਾਲੀ ਹਜ਼ਾਰ ਬੰਦਿਆਂ ਤੇ ਹੈ। ਹੁਣ ਤੁਸੀਂ ਦੋ ਸੌ ਬੰਦਿਆਂ ਦਾ ਸੋਚੋਗੇ, ਚਾਲੀ ਹਜ਼ਾਰ ਬੰਦਿਆਂ ਦਾ ਸੋਚੋਗੇ? ਉਹ ਦੋ ਸੌ ਬੰਦਿਆਂ ਨੂੰ ਅੱਜ ਇੱਥੇ ਨਾ ਸਹੀ ਤਾਂ ਕਿਤੇ ਨਾ ਕਿਤੇ ਹੋਰ ਨੌਕਰੀ ਮਿਲ ਜਾਏਗੀ, ਲੇਕਿਨ ਚਾਲੀ ਹਜ਼ਾਰ ਗੱਡੀਆਂ ਦੀ ਜਿਹੜਾ ਜੇਬਾਂ ਦੇ ਉੱਤੇ ਜਿਹੜੀ ਲੁੱਟ ਹੁੰਦੀ ਪਈ ਹੈ, ਕਰੋੜਾਂ ਅਰਬਾਂ ਰੁਪਏ ਲੁੱਟ ਹੁੰਦਾ ਪਿਆ ਵਾ। ਤੁਸੀਂ ਦੱਸੋ ਕਿ ਉਹ ਚਾਲੀ ਹਜ਼ਾਰ ਬੰਦਾ ਜ਼ਰੂਰੀ ਹੈ, ਉਹ ਕਰੋੜਾਂ ਅਰਬਾਂ ਰੁਪਏ ਜ਼ਰੂਰੀ ਹੈ ਜਾਂ ਦੋ ਸੌ ਲੋਕ? ਸਾਨੂੰ ਸਹਾਨੁਭੂਤੀ ਹੈ ਉਹਨਾਂ ਦੇ ਨਾਲ, ਅਸੀਂ ਵੀ ਉਹਨਾਂ ਦੇ ਨਾਲ ਆ, ਸਾਡੇ ਹੀ ਆਪਣੇ ਹੈ, ਉਹ ਵੀ ਬਾਹਰੋਂ ਨਹੀਂ ਆਏ ਹੋਏ। ਲੇਕਿਨ ਜਿਹੜਾ ਅਸੀਂ ਇੱਥੇ ਲੋਕ ਸਾਰੇ ਬੈਠੇ ਆ ਪੰਦਰਾਂ ਦਿਨਾਂ ਤੋਂ, ਅਸੀਂ ਵੀ ਪੰਜਾਬ ਔਰ ਦੇਸ਼ ਦੇ ਲੋਕਾਂ ਲਈ ਬੈਠੇ ਆ, ਕਿਉਂਕਿ ਇੱਥੇ ਡਾਕਾ ਹੁੰਦਾ ਪਿਆ ਬਾਈ। ਤਿੰਨ ਸੌ ਤੀਹ ਰੁਪਏ ਤੋਂ ਲੈ ਕੇ ਇੱਕੀ ਸੌ ਚਾਲੀ ਰੁਪਏ ਵਸੂਲ ਲੈਣੇ, ਇਹ ਕੋਈ ਥੋੜੀ ਗੱਲ ਨਹੀਂ ਹੈ, ਛੋਟੀ ਗੱਲ ਨਹੀਂ ਹੈ।
ਬੰਦੇ ਦਾ ਤਾਂ ਉਦਾਂ ਹੀ ਤੇਲ ਖਰਚਾ ਲੱਗ ਜਾਂਦਾ, ਉਦਾਂ ਫੇਰ ਫੇਰ ਟੂਲ ਟੈਕਸ ਨੂੰ ਦੇਣਾ ਪੈ ਜਾਂਦਾ ਵਾ।
ਸੱਠ ਕਿਲੋਮੀਟਰ ਕਹਿੰਦੇ ਆ ਕਿ ਸੱਠ ਕਿਲੋਮੀਟਰ ਤੋਂ ਪਹਿਲਾਂ ਕੋਈ ਦੂਜਾ ਟੋਲ ਨਹੀਂ ਹੋਣਾ ਚਾਹੀਦਾ। ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਇੱਥੇ ਹੋਰ ਟੋਲ ਹੈ, ਬਿਲਕੁਲ ਸਾਊਥ ਸਿਟੀ ਵਾਲੀ ਰੋਡ ਦੇ ਉੱਤੇ ਅੱਸੀ ਰੁਪਏ ਲਿੱਤੇ ਜਾਂਦੇ, ਉਹਦੇ ਤੋਂ ਵਸੂਲੇ ਜਾਂਦੇ ਆ।
ਸਾਊਥ ਸਾਊਥ ਸਿਟੀ ਵਾਲੇ
ਹੁਣ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਗੇਮਾਂ ਦੇਖੋ ਉੱਥੋਂ ਉਸ ਵੀਹ ਕਿਲੋਮੀਟਰ ਦੀ ਬਿਲਕੁਲ ਇਸ ਇਸ ਹਾਈਵੇ ਦੇ ਨਾਲ ਲੱਗਦੀ ਸੜਕ ਨੂੰ ਕਹਿੰਦੇ ਜੀ ਉਹ ਦੂਜਾ ਹਾਈਵੇ ਹੈ।
ਕੋਈ ਸਿਕਿਉਰਿਟੀ ਵੀ ਨਹੀਂ ਹੈਗੀ ਉੱਥੇ।
ਜੇ ਉਹ ਦੂਜਾ ਹਾਈਵੇ ਹੈ ਤਾਂ ਫਿਰ ਉਸ ਤੋਂ ਪਹਿਲਾਂ ਜਦੋਂ ਜਗਰਾਉਂ ਤੋਂ ਬੰਦਾ ਆਂਦਾ ਵਾ, ਸੌ ਰੁਪਏ ਉਹਦੇ ਕੋਲ ਟੋਲ ਲਿੱਤਾ ਜਾਂਦਾ, ਉਹ ਤੀਜਾ ਹਾਈਵੇ ਹੈ। ਤਿੰਨ ਟੋਲ ਦੇਣੇ ਪੈਂਦੇ ਆ ਜਗਰਾਉਂ ਤੋਂ। ਸਿਰਫ ਲਗਭਗ ਮੇਰੇ ਖਿਆਲ ਦੇ ਨਾਲ ਅੱਸੀ ਨੱਬੇ ਕਿਲੋਮੀਟਰ ਤੋਂ ਏਰੀਆ ਹੋਣਾ, ਜਗਰਾਉਂ ਤੋਂ ਲੈ ਕੇ ਇਸ ਲਾਡੋਵਾਲ ਤੱਕ ਪੰਜ ਸੌ ਰੁਪਏ ਲਗਭਗ ਟੋਲ ਦੇਣਾ ਪੈਂਦਾ, ਫਿਰ ਜਾ ਕੇ ਬੰਦਾ ਫਿਲੌਰ ਪਹੁੰਚਦਾ ਵਾ। ਉਹ ਇੰਨੇ ਦਾ ਤੇਲ ਨਹੀਂ ਲੱਗਦਾ ਸੱਜਣਾ, ਇੰਨੇ ਦਾ ਤੇਲ ਨਹੀਂ ਲੱਗਦਾ। ਮੈਂ ਹੀ ਤਾਂ ਕਹਿੰਦਾ ਕਿ ਸਰਕਾਰਾਂ ਜਾਗਣ, ਪੰਜਾਬ ਦੇ ਲੋਕਾਂ ਨੂੰ ਹੋਰ ਕਿੰਨਾ ਦਬਾਉਂਗੇ, ਕਿੰਨਾ ਦਬਾਉਂਗੇ? ਹੁਣ ਲੋਕ ਨਹੀਂ ਦੱਬਣ ਵਾਲੇ ਬਾਈ, ਹੁਣ ਲੋਕ ਖੜਨਗੇ, ਆਪਣੇ ਹੱਕ ਸੱਚ ਲਈ ਖੜਨਗੇ। ਬੇਸ਼ਰਮਾਂ ਨਾਲ ਬੇਸ਼ਰਮ ਹੋਣਾ ਪੈਣਾ ਵਾ। ਕਹਿੰਦੇ ਨਾ ਹੀਰੇ ਨੂੰ ਹੀਰਾ ਕੱਢਦਾ, ਸੱਪ ਤੇ ਜ਼ਹਿਰ ਨੂੰ ਸੱਪ, ਤਾਂ ਮੈਂ ਇਹੀ ਲੋਕਾਂ ਨੂੰ ਕਹਿਣਾ, ਲੇਕਿਨ ਉਹਦੇ ਨਾਲ ਨਾਲ ਲੋਕਾਂ ਨੂੰ ਕਹਿਣਾ ਕਿ ਜੇ ਕਿਤੇ ਗਲਤ ਹੁੰਦਾ ਵਾ ਤਾਂ ਉੱਥੇ ਜਾਗੋ, ਆਵਾਜ਼ ਚੱਕੋ। ਜੇ ਆਵਾਜ਼ ਨਹੀਂ ਚੱਕ ਸਕਦੇ, ਜਿਹੜੇ ਆਵਾਜ਼ ਚੱਕਦੇ ਪਏ ਆ ਉਹਨਾਂ ਦੇ ਨਾਲ ਤਾਂ ਖੜੇ ਹੋ ਜਾਓ ਯਾਰ।
ਨਹੀਂ, ਪਰ ਭਗਵੰਤ ਮਾਨ ਸਰਕਾਰ ਨੇ ਜਿਹੜਾ ਕੀ ਹੈ ਬਾਕੀ ਟੋਲ ਪਲਾਜ਼ਾ ਬੰਦ ਕਰਾਤੇ, ਇਹਦਾ ਵੀ ਕਿਹਾ ਸੀ ਇਹ ਬੰਦ ਕਰਾਉਣ ਨੂੰ, ਪਰ ਇਹ ਬੰਦ ਕਿਉਂ ਨਹੀਂ ਹੋਇਆ?
<laughs> ਇਹ ਤਾਂ ਭਗਵੰਤ ਮਾਨ ਸਾਹਿਬ ਹੀ ਜ਼ਿਆਦਾ ਦੱਸ ਸਕਦੇ ਆ ਕਿਉਂ ਲੋਕਾਂ ਕਿਉਂ ਲੋਕ ਕਹਿੰਦੇ ਫਿਰ ਉਹਨਾਂ ਨੂੰ B team, B team, B team. Bhagwant Mann ਸਾਹਿਬ ਜੇ ਬੰਦ ਕਰਾ ਦੇਣ ਨਾ ਤਾਂ ਲੋਕ ਬੀ ਟੀਮ ਕਹਿਣਾ ਬੰਦ ਕਰ ਦੇਣ। ਮੈਂ ਤਾਂ ਆਪ ਕਹਿੰਦਾ ਵਾਂ ਕਿ ਮਾਨ ਸਾਹਿਬ ਜ਼ਰੂਰੀ ਹੈ। ਮਾਨ ਸਾਹਿਬ ਲੋਕਾਂ ਨੇ ਸੀਐਮ ਬਣਾਇਆ ਸੀ, ਇਹ ਸੋਚ ਕੇ ਬਣਾਇਆ ਸੀਗਾ ਕਿ ਪੰਜਾਬ ਦੇ ਮੁੱਦੇ ਹੱਲ ਹੋਣਗੇ। ਦੇਖੋ, ਦੋ ਵਾਰੀ ਮਾਨ ਸਾਹਿਬ ਨੇ ਨੋਟੀਫਿਕੇਸ਼ਨ ਹਾਲੇ ਤੱਕ ਨਹੀਂ ਆਇਆ, ਦੋ ਵਾਰੀ ਐਲਾਨ ਕਰਤਾ ਕਿ ਗਰੀਬਾਂ ਦੇ ਬੱਚੇ ਹੁਣ ਲਾਲਟੈਨ ਥੱਲੇ ਨਹੀਂ ਪੜਨਗੇ, ਉਹ ਵੀ ਨੋਟੀਫਿਕੇਸ਼ਨ ਨਹੀਂ ਆਇਆ। ਨਸ਼ੇ ਦੇ ਮੁੱਦੇ ਬੜੇ ਆ। ਮੈਂ ਕੱਲਾ ਲੇਕਿਨ ਕੱਲਾ ਦੋਸ਼ੀ ਇੱਕ ਸਰਕਾਰ ਨਹੀਂ, ਸਾਰੀਆਂ ਸਰਕਾਰਾਂ, ਅਸੀਂ, ਤੁਸੀਂ, ਇਹ ਸਿਸਟਮ ਗਲਤ ਹੈ ਦੋਸਤ, ਸਿਸਟਮ ਗਲਤ ਹੈ।
ਲੇਕਿਨ ਜਿਸ ਦਿਨ ਜਨਤਾ ਜਾਗ ਗਈ, ਅਸੀਂ ਲੋਕ ਜਾਗ ਪਏ, ਇਹ ਆਪਣੇ ਆਪ ਸਿੱਧੇ ਹੋ ਜਾਣਗੇ।
So thank you so much. So ਇਹ ਸੀਗੇ ਸਾਡੇ ਨਾਲ ਗੌਰਵ Sacha Yadav, ਜਿੱਥੇ ਜਿਨ੍ਹਾਂ ਨੇ ਕਿਹਾ ਕਿ ਕਰਪਟ ਜਿਹੜਾ ਕੀ ਹੈ ਇੱਥੇ ਘਪਲਾ ਹੁੰਦਾ ਵੈ, ਦਿਨੋਂ ਦਿਨ ਰੇਟ ਜਿਹੜੇ ਵਧਾਏ ਗਏ ਆ, ਸਾਲ ਬਾਅਦ ਰੇਟ ਜਿਹੜੇ ਵਧਾਏ ਗਏ, ਤਿੰਨ ਮਹੀਨੇ ਬਾਅਦ ਰੇਟ ਵਧਾਏ ਜਾਂਦੇ ਆ, ਆਪਣੇ ਆਪ ਹੀ ਜਿਹੜੇ ਮਰਜ਼ੀ ਦੇ ਨਾਲ ਰੇਟ ਵਧਾਏ ਜਾਂਦੇ ਆ। ਜੇਕਰ ਗੱਲ ਕਰੀਏ ਹਾਈਵੇ ਸੜਕਾਂ ਦੀ ਤੇ ਸੜਕਾਂ ਵੀ ਜਿਹੜੀਆਂ ਸਹੀ ਨਹੀਂ ਹੈ। ਜੇਕਰ ਕੋਈ ਵੀ ਦੁਰਘਟਨਾ ਹੁੰਦੀ ਹੈ ਤੇ ਇੱਥੇ ਹਾਈ ਜਿਹੜੇ ਟੋਲ ਪਲਾਜ਼ਾ ਦੀ ਐਂਬੂਲੈਂਸ ਹੁੰਦੀ ਹੈ, ਉਹ ਤੇ ਮੌਕੇ ਤੇ ਨਹੀਂ ਪਹੁੰਚ ਪਾਉਂਦੀ ਹੈਗੀ ਹੈ। ਤੇ ਸੋ ਇਹਨਾਂ ਦੇ ਸਮਝ ਸੀਗੇ ਜੋ ਜੋ ਹੈ ਤੁਸੀਂ ਸੁਣਿਆ, ਤੇ ਹੁਣ ਆਉਣ ਵਾਲੇ ਸਮੇਂ 'ਚ ਹੁਣ ਕੁਛ ਹੀ ਚੰਦ ਘੰਟਿਆਂ 'ਚ ਪਤਾ ਲੱਗਿਆ ਕਿ ਅ, ਕਿਸਾਨ ਜਥੇਬੰਦੀਆਂ ਦਾ ਅਗਲਾ ਸਟੈਪ ਕੀ ਹੋਏਗਾ। ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।